ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੈ ਕੇ ਆਏ ਤੁਹਾਡੇ ਲਈ ਅਮਰੀਕਾ ਦੇ ਟਰੱਕ ਸਟਾਪ ਦਾ ਅੰਦਰਲਾ ਵਿਊ। ਆਹ ਮੋਡੀਫਿਕੇਸ਼ਨ ਲਈ ਸਾਰਾ ਜਿੱਦਾਂ ਸਮਾਨ ਪਿਆ ਟਰੱਕਾਂ ਦੇ। ਇੱਥੇ ਤੁਹਾਨੂੰ ਮਿਲਦੀ ਆ ਨਿੱਕੀ ਤੋਂ ਨਿੱਕੀ ਤੇ ਵੱਡੀ ਤੋਂ ਵੱਡੀ ਟਰੱਕਿੰਗ ਦੇ ਵਿੱਚ ਯੂਜ਼ ਹੋਣ ਵਾਲੀ ਹਰ ਆਈਟਮ। ਚੈੱਕ ਕਰੋ ਮੇਰੇ ਵੀਰ ਵਿਊ। ਮਿੱਤਰੋ, ਆਹ ਚੈੱਕ ਕਰੋ, ਆਹ ਜੇ ਗੈਸ ਪੰਪ, ਪੈਟਰੋਲ ਦਾ ਪੰਪ ਪੁਰਾਣੇ ਸਮੇਂ ਦਾ। ਚੈੱਕ ਕਰੋ ਮੇਰੇ ਵੀਰੋ। ਇਹ ਸਾਰਾ ਕੁਝ ਤੁਹਾਨੂੰ ਵੀਰੇ ਨਬਰਾਸਕਾ 395 ਨੰਬਰ ਐਗਜ਼ਿਟ, I-80 ਦੇ 395 ਨੰਬਰ ਐਗਜ਼ਿਟ ਤੇ ਵੇਖਣ ਨੂੰ ਮਿਲੂ ਵੀਰੇ। ਆਹ ਸਾਰੀਆਂ ਪੁਰਾਣੀਆਂ ਚੀਜ਼ਾਂ ਵੀਰੇ ਇਹਨਾਂ ਨੇ ਸੰਭਾਲ ਕੇ ਰੱਖੀਆਂ। ਆਹ ਆ ਗਿਆ ਵੀਰੇ ਘੜੁੱਕਾ। ਆਹ ਚੈੱਕ ਕਰੋ ਵੀਰੇ, ਤੇਲ ਦਾ ਟੈਂਕਰ। ਆਹ ਵੇਖੋ ਵੀਰੇ, ਅਮਰੀਕਾ ਦਾ ਟਰੱਕ ਸਟਾਪ ਹੈ।
ਚੈੱਕ ਕਰੋ ਵੀਰੇ, ਸਾਇਲੈਂਸਰ ਪੀਟਰਬਿਲਟ ਦੇ ਪ੍ਰਾਈਸ ਚੈੱਕ ਕਰੋ ਵੀਰੇ।